ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਹਾਂਜੀ, ਅੱਜ ਆਪਾਂ ਸਬਜ਼ੀ ਬਣਾਉਣ ਲੱਗੇ ਹਾਂ ਆਲੂ ਬੈਂਗਣੀ ਦੀ। ਆਪਾਂ ਲੰਮੇ ਲੰਮੇ ਪੀਸ ਇਹਦੇ ਕੱਟ ਲੈਣੇ ਆ। ਮੈਂ ਜਿਹੜੀਆਂ ਇਹਨਾਂ ਦੀਆਂ ਆਹ ਪੂਛਾਂ ਜਿਹੀਆਂ ਹੁੰਦੀਆਂ ਨਾ, ਮੈਂ ਨਹੀਂ ਇਹਨਾਂ ਨੂੰ ਕੱਟਦੀ ਹੁੰਦੀ, ਵਿੱਚ ਹੀ ਪਾ ਲੈਂਦੀ ਹੁੰਦੀ ਆ। ਬਹੁਤ ਵਧੀਆ ਸਬਜ਼ੀ ਬਣਦੀ ਹੈ ਇਹਦੇ ਨਾਲ। ਪਤਾ ਨਹੀਂ, ਜਦੋਂ ਇਹਨੂੰ ਨਹੀਂ ਪਾਉਂਦੇ ਨਾ, ਸਬਜ਼ੀ ਕਰਾਰੀ ਜਿਹੀ ਨਹੀਂ ਲੱਗਦੀ ਹੈਗੀ। ਤੇ ਅਸੀਂ ਇਹ ਪਹਿਲਾਂ ਤੋਂ ਮੁੱਢ ਤੋਂ ਹੀ ਇਹ ਵਿੱਚ ਪਾਉਣੇ ਹੀ ਆ। ਇਹ ਆਪਦਾ ਬਣਾਈ ਜਾਂਦੇ ਆ ਸੰਦਾਂ ਵਾਲਾ ਟਰੰਕ। ਸੰਦ ਸੁੰਦ ਪਾਉਣਗੇ ਇਹਦੇ ਵਿੱਚ, ਫਿਰ ਜਦੋਂ ਕਿਤੇ ਕੰਮ ਕਰਨ ਜਾਂਦੇ ਆ ਤਾਂ ਫਿਰ ਉਹਦੇ ਵਿੱਚ ਪਾ ਕੇ ਲੈ ਜਾਂਦੇ ਆ, ਮਤਲਬ ਚੁੱਕਣੇ ਸੌਖੇ ਹੋ ਜਾਂਦੇ ਆ ਇਹਨਾਂ ਨੂੰ। ਵੱਜੀ ਸੀ। ਪਤਾ ਨਹੀਂ ਕਿੱਦਾਂ ਦੀ ਸਬਜ਼ੀ ਆ ਹਨਾ, ਰਾਤੀ ਲਿਆ ਕੇ ਰੱਖੀ ਆ ਤੇ ਸ਼ਹਿਰ ਗਏ ਸੀ ਕੱਲ ਤਾਂ ਉਦੋਂ ਲੈ ਕੇ ਆਏ ਆ। ਤੇ ਵਿੱਚ ਵਿੱਚ ਖਰਾਬ ਜਿਹੀ ਵੀ ਹੋ ਗਈ, ਪਤਾ ਨਹੀਂ ਕੀ ਗੱਲ ਹੈ। ਕਈ ਆਲੂ ਨਹੀਂ ਪਾਉਂਦੇ, ਬਿਨਾਂ ਆਲੂਆਂ ਤੋਂ ਵੀ ਸਬਜ਼ੀ ਜਿਹੜੀ ਬੈਂਗਣੀ ਦੀ ਬਣਾ ਲੈਂਦੇ, ਪਰ ਆਪਾਂ ਜਿਹੜੇ ਹੈਗੇ ਆ ਆਲੂ ਪਾਵਾਂਗੇ, ਕਿਉਂਕਿ ਬੱਚਿਆਂ ਨੇ ਤੇ ਆਲੂ ਖਾਣੇ ਹੁੰਦੇ ਆ। ਹੁਣ ਜਿਹੜਾ ਬੈ ਬੈਂਗਣੀ ਨਹੀਂ ਖਾਣੀ, ਜਸ਼ਨ ਨੇ ਬੈਂਗਣੀ ਨਹੀਂ ਖਾਣੀ, ਉਹਨੂੰ ਫਿਰ ਆਲੂ ਆਲੂ ਕੱਢ ਕੇ ਦੇ ਦਈਦੇ ਆ। ਸ਼ੁਕਰ ਆ ਅੱਜ ਮੌਸਮ ਜਿਹੜਾ ਸਾਫ਼ ਹੋਇਆ ਵਾ, ਮੀਂਹ ਹਟ ਗਿਆ, ਧੁੱਪ ਨਿਕਲੀ ਸੀ ਅੱਜ ਬਹੁਤ ਵਧੀਆ। ਤਿੰਨ ਤਰੀਕ ਅੱਜ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂ ਵੀ ਹੁਣ ਮੌਸਮ ਵਧੀਆ ਹੀ ਇਦਾਂ ਹੀ ਰੱਖੇ। ਬਹੁਤ ਬੁਰਾ ਹਾਲ ਆ ਹਨਾ ਮੀਂਹਾਂ ਨਾਲ। ਲਾਈਟ ਵੀ ਸਾਡੇ ਸਾਰੀ ਰਾਤ, ਮਤਲਬ ਰਾਤ ਦੀ ਲਾਈਟ ਗਈ ਹੋਈ ਆ, ਹੁਣ ਆਈ ਆ। ਕੱਲ ਵੀ ਟੂਟੀ ਨਹੀਂ ਆਈ ਗੀ, ਪਾਣੀ ਭਰਿਆ ਨਹੀਂ, ਅੱਜ ਆਈ ਟੂਟੀ, ਹੁਣ ਪਾਣੀ ਛੱਡਿਆ ਹੋਇਆ ਟੈਂਕੀ ਦੇ ਵਿੱਚ।
ਜਦੋਂ ਭਰ ਜੂਗੀ ਤੇ ਫਿਰ ਬੰਦ ਕਰ ਦਾਂਗੇ। ਕਾਫੀ ਟਾਈਮ ਹੋ ਗਿਆ, ਵੀਹ ਮਿੰਟ ਤੋਂ ਉੱਪਰ ਹੋ ਗਏ ਟੁੱਲੂ ਪੰਪ ਚੱਲਦੇ ਨੂੰ, ਪਰ ਹਲੇ ਤੱਕ ਜਿਹੜਾ ਪਾਣੀ ਹੈ ਭਰਿਆ ਨਹੀਂ ਹੈਗਾ। ਸਬਜ਼ੀਆਂ ਦੇ ਰੇਟ ਵੀ ਹਾਈ ਕੀਤੇ ਪਏ ਆ। ਪੰਜਾਹ ਰੁਪਏ ਤੋਂ ਥੱਲੇ ਕੋਈ ਸਬਜ਼ੀ ਨਹੀਂ ਹੈਗੀ। ਜਿੰਮੀ ਨੂੰ ਬਾਹਰ ਬੰਨ ਦਿੰਦੇ, ਟੋਏ ਪਾ ਦੇਣੇ ਆ ਹੁਣੇ, ਹਨਾ? ਹਾਂ, ਗਿੱਲਾ ਏ ਨਾ। ਇਹਨਾਂ ਦਾ ਵੀ ਵਿਚਾਰਿਆਂ ਦਾ ਕੋਈ ਹਾਲ ਨਹੀਂ। ਅੱਜ ਖਰਾਬ ਹੋ ਗਈ ਵਿੱਚ ਪਈ ਲਿਫਾਫੇ ਦੇ, ਮੰਮੀ ਨੇ ਕੱਢ ਕੇ ਨਹੀਂ ਰੱਖੀ। ਮੈਨੂੰ ਕਹਿੰਦੀ ਇੱਥੇ ਰੱਖ ਜਾ, ਮੈਂ ਬਣਾ ਦੂੰਗੀ। ਮੈਂ ਰੱਖਿਆ ਹੀ, ਉਹਨੇ ਬਣਾਈ ਨਹੀਂ। ਇਹਦੇ ਕਾਣੀ ਹੋ ਜਾਂਦੀ ਹੈ, ਸੁੰਡੀਆਂ ਹੁੰਦੀਆਂ ਬੈਂਗਣੀ ਦੇ ਵਿੱਚ, ਮੈਂ ਤਾਂ ਹੀ ਨਹੀਂ ਲੈਂਦੀ ਹੁੰਦੀ। ਬਾਹਲੀ ਇਹ ਸਬਜ਼ੀ। ਚਲੋ। ਆਪਾਂ ਕੱਟ ਕੇ ਸਬਜ਼ੀ ਤੇ ਬਾਕੀ ਦੀ ਗੱਲਬਾਤ ਕਰਦੇ ਤੁਹਾਡੇ ਨਾਲ ਫੇਰ। ਆਲੂ ਕੱਟਾਂਗੇ, ਪਿਆਜ਼ ਕੱਟਾਂਗੇ, ਲਸਣ ਪਾਵਾਂਗੇ ਵਿੱਚ ਸਬਜ਼ੀ ਦੇ ਅੱਜ। ਲਸਣ ਤਾਂ ਮੈਂ ਸ਼ੁਰੂ ਕਰਤਾ ਕਾਫੀ ਦਿਨਾਂ ਦਾ ਪਾਉਣਾ। ਥੋੜਾ ਜਿਹਾ ਅਦਰਕ ਵੀ ਪਾ ਲੈਣੀ ਹੁੰਦੀ ਆ। ਆਪਾਂ ਸਾਗ ਬਣਾਇਆ ਸੀ ਜਿੱਦੇ ਉਹਦੇ ਉਹਦੇ ਦਾ ਸ਼ੁਰੂ ਕੀਤਾ ਹੋਇਆ ਲਸਣ ਪਾਉਣਾ। ਇਹਦੇ ਟੁੱਟੀ ਪਈ ਆ ਪੂੰਛ ਜੀ। ਜਵਾਕ ਜੇ ਵੀ ਉਧਰ ਗਏ ਹੋਏ ਆ ਖੇਡਣ।
ਬੈਠੇ ਸਾਰੀ ਦਿਹਾੜੀ ਕੰਮ ਨੀ ਕੋਈ ਧੰਦਾ ਨੀ, ਗੋਹਾ ਸੁੱਟਣ ਵਾਲਾ ਪਿਆ, ਧਾਰ ਚੋਣ ਵਾਲੀ।
ਲਓ ਜੀ, ਇੱਥੇ ਡੈਡੀ ਦਾਣਾ ਪਾਉਣ ਲੱਗੇ ਪਸ਼ੂਆਂ ਨੂੰ ਤੇ ਮੈਂ ਚੋਂਗੀ ਧਾਰ, ਕਿਉਂਕਿ ਧਾਰ ਦਾ ਹੋ ਗਿਆ ਟਾਈਮ, ਉੱਪਰ ਹੋ ਗਿਆ ਟਾਈਮ। ਤੇ ਆਪਾਂ ਵੀ ਲੈ ਜਾਂਦੀ ਆਪਦੀ ਬਾਲਟੀ ਤੇ ਪੀੜ੍ਹੀ।
ਪਰੇ ਹੱਥ ਪਰੇ।
ਮਰ ਜਾ ਕੋਈ।
ਸਾਢੇ ਛੇ ਹੋ ਗਏ ਡੈਡੀ ਅੱਜ ਹਨਾ, ਛੇ ਵਜੇ ਚੋ ਲੈਂਦੇ ਅੱਗੇ ਆਪਾਂ।
ਕਰਦੇ ਹਰ।
ਮੱਛਰ ਵੀ ਵਾਹਵਾ ਹੋਇਆ ਪਿਆ।
ਮੱਕੀ ਲੱਗ ਜਾਂਦੀ ਵਾ ਮੱਕੀ।
ਹੋਰ ਹੀ ਜਿਹਾ ਮੱਛਰ ਆ ਜਿਹੜਾ ਲੜਦਾ ਆ, ਧੱਫੜ ਜੇ ਪਾਉਂਦਾ।
ਵਧੀਆ ਮੱਕੀ ਮੱਕੀ ਹੈ।
ਹਮ, ਤੁਸੀਂ ਜੂੜ ਜਿਹਾ ਜਿਵੇਂ ਲਾਉਂਦੇ ਬਾਲ ਦੁਬਾਰਾ ਪਾ ਲੈਂਦੇ ਆ? ਲੈਂਦਾ ਨਿਕਲਦਾ ਨੀ ਉਵੇਂ।
ਦੋ ਦਿਨ ਬਾਅਦ ਪਾਉਣੀ। ਉਹਦਾ ਨਹੀਂ ਮੁੱਦਾ। ਪਰੇ ਹੋ ਜਾ ਕੇ ਖੜ ਗਿਆ।
ਉਹ ਪੀੜੀ ਜੀ ਕੱਲ ਨੂੰ ਧੁੱਪੇ ਧਰਾਂਗੇ ਜਿਹੜੀ ਧਾਰਾਂ ਵਾਲੀ ਆ। ਗਿੱਲੀ ਹੋਈ ਪਈ ਆ, ਮੀਂਹਾਂ ਨਾਲ ਸਾਰਾ ਬੁਰਾ ਹਾਲ ਹੋਇਆ ਪਿਆ, ਗਿੱਲ ਗਿੱਲ ਹੋਈ ਪਈ ਆ। ਜਿੱਥੋਂ ਜਿਹੜਾ ਪਾਣੀ ਮੁੜ ਗਿਆ ਡੈਡੀ, ਏਡੀ ਏਡੀ ਗਾਰ ਪਈ ਆ ਜਿਹੜੇ ਪਿੰਡਾਂ ਚੋਂ ਨਿਕਲ ਗਿਆ ਪਾਣੀ। ਚਲੋ ਜੀ, ਜੂੜ ਲਾ ਤਾਂ ਡੈਡੀ ਨੇ ਤੇ ਆਪਾਂ ਚੋ ਲੈਨੇ ਧਾਰ ਮਿੰਟੋ ਮਿੰਟ ਹੀ। ਇਹ ਇਹਦੀ ਬੜੀ ਗੰਦੀ ਆਦਤ ਆ, ਜਦੋਂ ਧਾਰ ਚੋਣੇ ਐਵੇਂ ਜ਼ੋਰ ਜਿਹਾ ਮਾਰੀ ਜਾਊਗੀ ਐਂ। ਹੈਂ ਡੈਡੀ, ਨਾ ਛੇੜੋ ਤੁਸੀਂ, ਕਾਹਤੋਂ ਪੰਗੇ ਲਈ ਜਾਂਦੇ ਇੱਥੇ? ਰਹਿਣ ਦੋ, ਉਹਦੇ ਨਾਲ ਲੱਕੜ ਲੁੱਕੜ ਨਾਲ ਜਗਾ ਲਾਂਗੇ। ਗਿੱਲਾ ਹੋਇਆ ਨਾ, ਪਾਣੀ ਪੈ ਗਿਆ ਵਿੱਚ। ਪਾਣੀ ਪਿਆ ਹੋਇਆ ਡੈਡੀ ਵਿੱਚ। ਜਾਂ ਤਾਂ ਸੁੱਕਾ ਜਿਹਾ ਡੱਕਾ ਲੈ ਲ- ਉਹ ਲਿਆਓ ਅੰਦਰੋਂ ਸੁੱਕੀ ਸੋਟੀ ਕੋਈ, ਉਹਦੇ ਨਾਲ ਛੱਡ ਦੋ। ਛੱਡ ਜਾ। ਇਹ ਵੀ ਵਿਚਾਰੀਆਂ ਕੀ ਕਰਨ, ਮੱਖੀਆਂ ਮੱਛਰ ਹੀ ਨੀ ਦਿਖਣ ਦਿੰਦਾ ਇਹਨਾਂ ਨੂੰ ਵੀ। ਪੱਖਾ ਲਾਉਣ ਜੋਗੇ ਵੀ ਹੈ ਨੀ ਤੇ ਛੱਤ ਦੀ ਚ ਪਾਣੀ ਆਈ ਜਾਂਦਾ। ਖੜ ਜਾ ਖੜ ਜਾ ਹਿੱਲਣਾ, ਫਟਾਫਟ ਚੋਣੀ ਪੈਣੀ ਆ। ਟੱਪੀ ਜਾਂਦੀ ਰਹਿੰਦੀ, ਇਹਦੀ ਆਦਤ ਆ। ਥੱਲੇ ਬੈਠੇ ਬੋਲੀ ਚੱਲੋ ਫਿਰ ਨਹੀਂ ਆਉਂਦੀ।
ਆ ਪੱਖਾ ਚੱਕ ਕੇ ਨਹੀਂ ਹੋਈ।
ਰਹਿਣ ਦੋ ਡੈਡੀ, ਰਹਿਣ ਦੋ, ਨਾਲ ਰਹਿਣ ਦੋ, ਮੈਂ ਆਪੇ ਹੀ ਲਾ ਚੋ ਲੈਣੀ ਆਈ। ਪੱਖਾ ਲਾਉਂਦੇ ਉਧਰ ਕਰੰਟ ਆਈ ਜਾਂਦਾ ਬੋਰਡ 'ਚ, ਮੈਂ ਕਿਹਾ ਰਹਿਣ ਦੋ। ਧੂੰਆਂ ਲਾ ਦਿਆਂਗੇ, ਹੈ ਗਰਮੀ ਤਾਂ ਹੈ ਨੀ ਗੀ, ਧੂੰਆਂ ਲਾ ਦਿਓ ਮਾੜਾ ਜਿਹਾ। ਇਹ ਵੀ ਸਹੀ ਆ, ਹੁਣ ਕਰੀਏ ਵੀ ਕੀ। ਤੇ ਰਾਤ ਨੂੰ ਮੀਂਹ ਨਾ ਆ ਜਾਵੇ, ਚੋਈ ਤਾਂ ਜਾਂਦਾ ਵਾ। ਹਾਂ, ਕੂਲਰ ਲੋਟ ਆ, ਉਹ ਤਾਂ ਉਹ ਲਾ ਦੋ, ਉਹਦੇ ਨਾਲ ਨੀ ਕੁਛ ਹੁੰਦਾ। ਉਹਦੇ ਵਿੱਚ ਪਾਣੀ ਨੀ ਨਾ ਪੈਂਦਾ, ਉਹ ਪੱਖੇ ਦੇ ਤਾਂ ਉੱਤੇ ਪਾਣੀ ਪੈ ਗਿਆ ਮੋਟਰ ਤੇ ਪੱਖਾ ਮੱਚ ਜੂ, ਅੱਗੇ ਛੱਤ ਵਾਲਾ ਮੱਚ ਗਿਆ ਆਪਣਾ।
ਨਹੀਂ ਤਾਂ ਨਹੀਂ ਆਉਣਾ, ਤੈਨੂੰ ਪੱਖਾ ਹੀ ਜਾਵੇ।
ਖੜ ਜਾ, ਪੋਛਾ ਮਾਰੀ ਜਾਂਦੀ, ਮੂੰਹ ਤੇ ਮਾਰੀ। ਖੜ ਜਾ। ਹੋ ਚਲੀ ਗਈ, ਬਹਿ ਕੇ ਉੱਥੇ ਖੜਾ। ਖੜ ਜਾ, ਚੰਗਾ ਬਹਿ ਜਾ ਉੱਥੇ। ਖੜ ਜਾ, ਕੀ ਹੁੰਦਾ ਤੈਨੂੰ? ਮੱਖੀਆਂ ਵੀ ਬਰੀਕ ਜੀਆਂ ਨੇ ਡੈਡੀ, ਹੋਰ ਮੋਟੀਆਂ ਨਹੀਂ ਹੈਗੀਆਂ ਜਿਹੜੀਆਂ ਉਹ ਮੱਖੀਆਂ ਹੁੰਦੀਆਂ। ਇਹ ਮੀਂਹ ਨਾਲ ਪਤਾ ਨੀ ਨਵੀਂ ਆਈਟਮ ਜਿਹੀ ਆਈ ਆ। ਖੜ ਜਾ ਨੀ, ਪਾਣੀ ਡਲਾਣ ਦੇ, ਹੋਰ ਪਿਆ ਦਵਾਂ ਦੁੱਧ।
ਬਸ ਬਸ। ਬਸ ਖੜ ਜਾ ਹੁਣ।
ਜਾ ਵੜਾ, ਹੈਗਾ ਪਾਪਾ ਘਰੇ, ਜਾ ਵੜਾ, ਮੈਂ ਆਇਆ। ਜਾ ਵੜਾ। ਮੇਰੇ ਨਾਲ ਜਾਣਾ, ਮੈਂ ਹਲੇ ਗੋਹਾ ਸੁੱਟਣਾ ਵਾ ਫਿਰ। ਚਲੋ ਜੀ, ਧਾਰ ਤਾਂ ਆਪਾਂ ਲਈ ਚੋ। ਉਰੇ ਆ, ਆ ਪੀੜ੍ਹੀ ਲੈ ਕੇ ਚੱਲ ਰਸੋਈ ਵਿੱਚ। ਦੁੱਧੂ ਮੈਂ ਲੈ ਕੇ ਚੱਲੀ ਆ, ਤੂੰ ਡੋਲ ਦੇਂਗੀ ਦੁੱਧੂ। ਨਹੀਂ ਡੈਡੀ, ਛੁੱਟੀਆਂ ਹੋ ਗਈਆਂ ਸੱਤ ਤੱਕ। ਲੋ ਜੀ, ਠੀਕ ਹੈ ਡੈਡੀ, ਪਾ ਲਿਓ ਜਸ਼ਨ ਨੂੰ, ਕੋਈ ਨੀ। ਧਾਰ ਆਪਾਂ ਨੇ ਲਈ ਚੋ ਤੇ ਹੁਣ ਆਪਾਂ ਚੱਕ ਦਈਏ ਗੋਹਾ। ਗਿੱਲੇ ਗਿੱਲੇ ਤੇ ਚੱਕਣਾ ਇਹ ਵੀ ਬਹੁਤ ਔਖਾ ਵਾ। ਸਾਰੀ ਸੱਤ ਚੋਂਦੀ ਆ ਮੱਝਾਂ ਵਾਲੀ, ਔਖਾ ਹੋਇਆ ਪਿਆ। ਮਾਰੀ ਨਾ ਨੀ ਲੱਤ ਮੇਰੇ, ਹੋਰ ਪੰਗਾ ਪਾ ਦੇ। ਅੱਛਾ, ਸੁਬਾਹ ਲੇਟ ਸਿੱਟਿਆ ਸੀ ਨਾ, ਤਾਂ ਕਰਕੇ ਥੋੜਾ ਹੀ ਆ। ਚਲੋ।
ਚੱਲ ਪਿਆ ਵਾਈਫਾਈ ਆਪਣਾ। ਆ ਬੰਦ ਕਰ ਦੇ ਬਸ, ਬਾ ਵੀਡੀਓ ਬੰਦ ਕਰ।
ਲਓ ਜੀ, ਟਾਈਮ ਆ ਜਿਹੜਾ ਕਾਫੀ ਹੋ ਗਿਆ, ਟਾਈਮ ਪੀਸ ਵੀ ਖੜ ਗਿਆ। ਅੱਠ ਵੱਜ ਗਏ, ਪੰਜ ਮਿੰਟ ਰਹਿ ਗਏ ਅੱਠ ਵੱਜਣ ਦੇ ਵਿੱਚ। ਤੇ ਆਪਾਂ ਜਿਹੜੀ ਹੈਗੀ ਆ ਸਬਜ਼ੀ ਵੀ ਰੱਖੀ ਹੋਈ ਆ ਬਣਨ ਵਾਸਤੇ, ਬਣੀ ਪਈ ਆ, ਬਸ ਚੈੱਕ ਕਰਨਾ ਵਾ ਵੀ ਆਲੂ ਆ ਜਿਹੜੇ ਰਿੱਝ ਗਏ ਆ। ਮੈਂ ਥੋੜੀ ਜਿਹੀ ਰਸੀ ਰੱਖਦੀ ਹੁੰਦੀ ਆ ਤੇ ਇਹਦੇ ਨਾਲ ਨਾ ਖਾਣ ਵਿੱਚ ਜਿਹੜੀ ਹੈਗੀ ਆ ਆਸਾਨੀ ਹੋ ਜਾਂਦੀ ਆ। ਲਓ ਜੀ, ਆਲੂ ਆਪਣੇ ਬਿਲਕੁਲ ਬਣ ਚੁੱਕੇ ਆ, ਸਬਜ਼ੀ ਆਪਣੀ ਬਣ ਕੇ ਰੈਡੀ ਆ। ਥੋੜੀ ਜਿਹੀ ਰਸੀ ਰੱਖੀ ਆ, ਫਿਰ ਉਧਰ ਦਾਦੀ ਤੋਂ ਨਹੀਂ ਖਾ ਹੁੰਦੀ, ਤਾਂ ਕਰਕੇ ਜਿਹੜੀ ਆਪਾਂ ਨੇ ਸਬਜ਼ੀ ਆ ਰਸੀਲੀ ਜਿਹੀ ਰੱਖੀ ਆ। ਤੇ ਇੱਧਰ ਆਪਣਾ ਦੁੱਧ ਵੀ ਗਰਮ ਕਰ ਲਿਆ ਤੇ ਆਪਾਂ ਨੇ ਜਿਹੜਾ ਹੈਗਾ ਆ ਆਟਾ ਵੀ ਗੁੰਨ ਕੇ ਰੱਖ ਲਿਆ ਆ। ਤੇ ਹਾਂਜੀ, ਮੈਂ ਤੁਹਾਨੂੰ ਕਿਹਾ ਸੀ ਇੱਕ ਚੀਜ਼ ਮੈਂ ਤੁਹਾਨੂੰ ਦਿਖਾਉਂਗੀ ਕੀ ਲੈ ਕੇ ਆਏ ਆਪਾਂ। ਇਹ ਵਾਲੇ ਹੈੱਡਫੋਨ ਲੈ ਕੇ ਆਂਦੇ ਆ, ਉਹ ਹੈੱਡਫੋਨ ਨਹੀਂ, ਸੌਰੀ, ਮਾਈਕ ਮਾਈਕ ਲੈ ਕੇ ਆਂਦਾ ਇਹ ਵਾਲਾ। ਤੇ ਇਹ ਤਕਰੀਬਨ ਆਪਾਂ ਨੂੰ ਪੰਦਰਾਂ ਕੁ ਸੌ ਰੁਪਏ ਦਾ ਪਿਆ ਆ, ਦੋ ਮਾਈਕ ਨੇ ਇਹਦੇ ਵਿੱਚ। ਤੇ ਇਹਦੀ ਤੁਸੀਂ ਆਵਾਜ਼ ਆ ਜਿਹੜੀ ਕੱਲ੍ਹ ਵਾਲੇ ਜਿਹੜੀ ਗੋਭੀ ਦੀ ਸਬਜ਼ੀ ਆ ਉਹਦੇ ਵਿੱਚ ਵੀ ਦੇਖ ਚੁੱਕੇ ਹੋ, ਤੇ ਇਸ ਤੋਂ ਪਹਿਲਾਂ ਜਿਹੜੀ ਵੀਡੀਓ ਤੁਸੀਂ ਦੇਖੀ ਆ ਉਹਦੇ ਵਿੱਚ ਵੀ ਤੁਸੀਂ ਇਹਦੀ ਆਵਾਜ਼ ਦੀ ਕਲੀਅਰਿਟੀ ਆ ਤੁਸੀਂ ਦੇਖ ਸਕ ਦੇਖ ਚੁੱਕੇ ਹੋ। ਤੇ ਤੁਸੀਂ ਦੱਸਣਾ ਆ ਕਿ ਕਿੱਦਾਂ ਬਣੀ ਆ। ਗੈਸ ਬੰਦ ਕਰ ਦਈਏ ਸਬਜ਼ੀ ਵਾਲਾ, ਕਿ ਕਿੱਦਾਂ ਇਹਦੀ ਆਵਾਜ਼ ਆਉਂਦੀ ਆ, ਕਿੱਦਾਂ ਨਹੀਂ। ਤਾਂ ਇੱਕ ਮੈਂ ਵਿੱਚ ਮੰਮੀ ਦੀ ਕਲਿੱਪ ਐਡ ਕੀਤੀ ਆ, ਮੰਮੀ ਦੀ ਆਵਾਜ਼ ਸਾਨੂੰ ਕੋਲੇ ਖੜਿਆਂ ਨੂੰ ਵੀ ਨਹੀਂ ਸੁਣਦੀ ਹੈਗੀ, ਤਾਂ ਉਹ ਮਾਈਕ ਲਾ ਕੇ ਜਿਹੜੀ ਆ ਆਵਾਜ਼ ਆ ਰਹੀ ਹੈ। ਤੇ ਤੁਸੀਂ ਦੱਸਣਾ ਵੀ ਕਿੱਦਾਂ ਸਹੀ ਆ ਮਾਈਕ, ਕਿੱਦਾਂ ਆ, ਹਨਾ। ਤੇ ਚਲੋ ਜੀ, ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਕਰ ਦਿਓ। Thank you.